ਵੈਸੇ ਮੈਂ ਬੇਨਤੀ ਕਰਦਾ ਹੁੰਨਾ ਵੀ ਮੈਡੀਕਲ ਸਾਇੰਸ ਇਹ ਗੱਲ ਕਹਿੰਦੀ ਆ, ਉਹ ਖਾਣਾ ਚਾਹੀਦਾ ਜਿਹੜਾ ਸਿਹਤ ਲਈ, ਹੈਲਥ ਲਈ ਚੰਗਾ ਹੋਵੇ। ਠੀਕ ਹੈ ਜੀ, ਮੈਡੀਕਲ ਸਾਇੰਸ ਉਹ ਕਹਿੰਦੀ ਆ, ਉਹ ਖਾਣਾ ਚਾਹੀਦਾ ਜਿਹੜਾ ਸਿਹਤ ਵਾਸਤੇ, ਹੈਲਥ ਵਾਸਤੇ ਚੰਗਾ ਹੋਵੇ। ਧਰਮ, ਗੁਰਬਾਣੀ, ਸਤਿਗੁਰੂ ਇੱਕ ਗੱਲ ਹੋਰ ਕਹਿੰਦੇ ਆ। ਮੈਡੀਕਲ ਕਹਿੰਦੀ ਆ ਉਹ ਖਾ ਜੋ ਸਿਹਤ ਲਈ ਚੰਗਾ ਵਾ, ਸਤਿਗੁਰਾਂ ਦੀ ਬਾਣੀ ਕਹਿੰਦੀ ਆ ਉਹ ਖਾ ਜੋ ਤਨ ਤੇ ਮਨ ਦੋਵਾਂ ਵਾਸਤੇ ਚੰਗਾ ਹੋਵੇ। ਸਰੀਰ ਤੇ ਆਤਮਾ ਵਾਸਤੇ, ਦੋਵਾਂ ਵਾਸਤੇ ਚੰਗਾ ਹੋਵੇ, ਉਹ ਚੀਜ਼ ਖਾਣੀ ਚਾਹੀਦੀ ਹੈ। ਤੇ ਮੈਂ ਕਈ ਵਾਰੀ ਬੇਨਤੀ ਕਰਦਾ, ਮੈਨੂੰ ਤੁਸੀਂ ਦੱਸ ਦਿਓ, ਹਰ ਸ਼ਹਿਰ, ਹਰ ਕਸਬੇ ਸ਼ਾਮਾਂ ਹੁੰਦੀਆਂ ਨੇ, 4 ਕੁ ਵੱਜਦੇ ਆ ਤੇ ਰੇਹੜੀਆਂ ਵਾਲੇ ਰੇਹੜੀਆਂ ਲੈ ਕੇ ਆ ਜਾਂਦੇ। ਆਉਂਦੇ ਕਿ ਨਹੀਂ ਆਉਂਦੇ? ਆਉਂਦੇ ਆ ਨਾ। ਭੀੜਾਂ ਦੀ ਭੀੜ ਉੱਥੇ ਇਕੱਠੀ ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਕਿ ਨਹੀਂ ਹੁੰਦੀ? ਹੁੰਦੀ ਆ ਨਾ। ਉਹ ਜਿਹੜੀਆਂ ਫਾਸਟ ਫੂਡ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਵਾ, ਉੱਥੇ ਮੈਨੂੰ ਤੁਸੀਂ ਦੱਸ ਦਿਓ ਵੀ ਕਿਹੜੀ ਚੀਜ਼ ਆ ਜਿਹੜੀ ਘੱਟੋ ਘੱਟ ਮਨ ਦੀ ਤੇ ਗੱਲ ਹੀ ਛੱਡ ਦਈਏ, ਸਿਹਤ ਵਾਸਤੇ ਚੰਗੀ ਹੋਵੇ? ਕੋਈ ਹੈਗੀ ਆ? ਫਿਰ ਵੀ ਲੋਕ ਉੱਥੇ ਜਾ ਕੇ ਖਾ ਰਹੇ ਆ। ਮੈਡੀਕਲ ਕਹਿੰਦਾ ਉਹ ਖਾਇਆ ਕਰ ਜੋ ਸਿਹਤ ਲਈ ਚੰਗਾ, ਸਤਿਗੁਰ ਕਹਿੰਦੇ ਉਹ ਖਾਈਂ ਜੋ ਤਨ ਤੇ ਮਨ ਦੋਵਾਂ ਵਾਸਤੇ ਚੰਗਾ ਹੋਵੇ। ਹੁਣ ਤਨ ਵਾਸਤੇ ਵੀ ਤੇ ਮਨ ਵਾਸਤੇ ਵੀ। ਨਹੀਂ ਤੇ ਮੈਂ ਕਈ ਵਾਰੀ ਬੇਨਤੀ ਕਰਦਾ ਵੀ ਮਲਕ ਭਾਗੋ ਦੀਆਂ ਪੂਰੀਆਂ ਕਿਹਨੂੰ ਨਹੀਂ ਸੀ ਚੰਗੀਆਂ ਲੱਗਦੀਆਂ? ਪਰ ਸਤਿਗੁਰ ਪਾਤਸ਼ਾਹ ਕਹਿੰਦੇ ਇਹ ਉਹ ਭੋਜਨ ਆ ਜਿਹੜਾ ਆਤਮਾ ਵਾਸਤੇ ਠੀਕ ਨਹੀਂ। ਤੁਲੰਬੇ ਦੀ ਧਰਤੀ ਤੇ ਜਦੋਂ ਸਤਿਗੁਰੂ ਪਾਤਸ਼ਾਹ ਸੱਜਣ ਠੱਗ ਨੂੰ ਮਿਲੇ ਨਾ, ਤੇ ਠੱਗ ਤਾਕ ਲਾ ਕੇ ਬੈਠਾ ਸੀ ਕਦੋਂ ਇਹ ਜਿਹੜਾ ਵਪਾਰੀ ਆ, ਕਿਉਂਕਿ ਚਿਹਰੇ ਤੋਂ ਲੱਗਦਾ ਵਾ ਵੀ ਇਹਦੇ ਕੋਲ ਹੀਰੇ ਮੋਤੀ ਆ, ਇਹ ਕੋਈ ਤਗੜਾ ਰਈਸ ਬੰਦਾ ਵਾ, ਇਹ ਕਦੋਂ ਇਹਦੀ ਅੱਖ ਲੱਗੇ ਤੇ ਕਦੋਂ ਮੈਂ ਆਪਣਾ ਕੰਮ ਕਰਾਂ। ਉਹ ਆਪਣੀ ਤਾਕ ਲਾ ਕੇ ਬੈਠਾ। ਇੱਧਰ ਰਾਤ ਸਾਰੀ ਲੰਘ ਗਈ ਆ, ਅੰਮ੍ਰਿਤ ਵੇਲਾ ਹੋਇਆ ਤੇ ਸਤਿਗੁਰਾਂ ਨੇ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆ, ਰਬਾਬ ਛੇੜ, ਖੁਦਾਈ ਸਿਫਤ ਕਰੀਏ। ਜਦੋਂ ਸ਼ਬਦ ਗਾਇਆ, ਉੱਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ, ਜੇ 100 ਧੋਵਾਂ ਤਿਸ। ਅਰਥ ਸਨ ਕੈਂ ਦਾ ਭਾਂਡਾ ਭਾਵੇਂ ਬਾਹਰੋਂ ਲਿਸ਼ਕਦਾ ਵਾ, ਪਰ ਅੰਦਰੋਂ ਕਾਲਾ ਵਾ। ਜਦੋਂ ਰਗੜਾਂਗੇ ਕਾਲਖ ਨਹੀਂ ਜਾਂਦੀ ਉਹਦੀ। ਸੱਜਣ ਕੰਬ ਗਿਆ, ਇਹ ਤੇ ਮੇਰੀਆਂ ਗੱਲਾਂ ਕਰਦੇ ਆ, ਚਰਨਾਂ ਤੇ ਢੱਠਾ। ਸਤਿਗੁਰਾਂ ਦੇ ਕੋਲੋਂ ਜਦੋਂ ਮਾਫੀ ਮੰਗੀ ਤੇ ਮੇਰੇ ਮਾਲਕ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਸੱਜਣ, ਸਾਹਿਬ ਕਹਿੰਦੇ ਉਹ ਖਾ ਜੋ ਤਨ ਤੇ ਮਨ ਲਈ ਚੰਗਾ।
ਸੱਜਣ ਠੱਗ ਨੂੰ ਸਤਿਗੁਰਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਸੱਜਣਾ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ? ਹੁੰਦੇ ਆ ਜੀ ਕੰਡੇ ਕਿੱਕਰ ਦੇ ਬੀਜ ਨੂੰ। ਸਾਹਿਬ ਨੇ ਆਖਿਆ, ਸੱਜਣਾ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਬੀਜ ਦਈਏ ਸੂਲਾਂ ਆਪਣੇ ਆਪ ਨਿਕਲ ਆਉਂਦੀਆਂ ਨੇ। ਕਹਿਣ ਲੱਗੇ, ਜਦੋਂ 2 ਨੰਬਰ ਦੀ ਕਮਾਈ, ਹਰਾਮ ਦੀ ਕਮਾਈ ਘਰੇ ਆਉਂਦੀ ਆ ਨਾ, ਉਦੋਂ ਮਾੜੀ ਨਹੀਂ ਲੱਗਦੀ, ਪਰ ਜਦੋਂ ਆਪਣਾ ਅਸਰ ਵਿਖਾਉਂਦੀ ਆ, ਜਿਹੜੀ ਹੱਕ ਦੀ ਹੁੰਦੀ ਆ, ਉਹ ਵੀ ਲੈ ਕੇ ਡੁੱਬ ਜਾਂਦੀ ਆ। ਇਹ ਬੜੀ ਦੁਖਦਾਈ ਓ। ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਮਲਕ ਭਾਗੋ ਦੀਆਂ ਪੂਰੀਆਂ ਕਿਹਨੂੰ ਨਹੀਂ ਸੀ ਚੰਗੀਆਂ ਲੱਗਦੀਆਂ? ਬਾਬੇ ਨੇ ਆਖਿਆ, ਨਹੀਂ, ਇਹ ਹਰਾਮ ਦੀ ਕਮਾਈ ਆ, ਇਹ ਅਸਾਂ ਨਹੀਂ ਖਾਣੀ ਪਈ। ਸਾਹਿਬ ਨੇ ਆਖਿਆ, ਉਹ ਖਾਈਂ ਜਿਹੜਾ ਤਨ ਲਈ ਤੇ ਮਨ ਲਈ ਚੰਗਾ ਹੋਵੇ। ਬਗਾਨਾ ਹੱਕ ਜਿਹੜਾ ਨਾ ਖਾਂਦੀ ਦੁਨੀਆ। ਅੱਜ ਲੋਕਾਂ ਦੇ ਧੀਆਂ ਪੁੱਤਾਂ ਨੂੰ ਸਮੈਕ ਤੇ ਨਸ਼ਿਆਂ ਤੇ ਲਾਉਣ ਵਾਲੇ ਦੇ ਅੱਖਾਂ ਦੇ ਅੱਗੇ ਪਰਦਾ ਆ ਜਾਂਦਾ, ਪੱਟੀ ਆ ਜਾਂਦੀ, ਅੱਖਾਂ ਹੁੰਦਿਆਂ ਵੀ ਅੰਨ੍ਹਾ ਹੋ ਜਾਂਦਾ, ਦਿਖਦਾ ਨਹੀਂ ਆ। ਕਿਹੜੇ ਬੀਜ ਪਾਈ ਜਾ ਰਿਹਾ ਵਾਂ। ਦੂਜਿਆਂ ਦੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੇ ਲਾ ਕੇ ਪੈਸੇ ਇਕੱਠੇ ਕਰ ਕਰਕੇ ਬੜਾ ਖੁਸ਼ ਹੁੰਦਾ ਵਾ, ਪਰ ਅੱਖਾਂ ਉਦਣ ਉਦਣ ਖੁੱਲਦੀਆਂ ਨੇ ਜਿੱਦਣ ਆਪਣੀ ਔਲਾਦ ਵੀ ਉਧਰ ਨੂੰ ਤੁਰ ਪੈਂਦੀ ਆ। ਫਿਰ ਜਿਹੜੇ ਆਪਣੇ ਹੁੰਦੇ ਉਹ ਵੀ ਲੈ ਕੇ ਡੁੱਬ ਜਾਂਦਾ ਵਾ। ਸਾਹਿਬ ਨੇ ਆਖਿਆ, ਉਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਿਹੜੀਆਂ ਤਨ ਵਾਸਤੇ ਤੇ ਮਨ ਵਾਸਤੇ ਦੋਵਾਂ ਵਾਸਤੇ ਚੰਗੀਆਂ ਹੋਣ।